ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਪ੍ਰਭਹਰ ਫੈਸ਼ਨ ਬੁਟੀਕ ਦੇ ਵਿੱਚ। ਮੈਂ ਹਾਂ ਜੀ ਰੁਪਿੰਦਰ ਕੌਰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਚੈੱਕ ਕਰੋ ਜੀ ਅੱਜ ਦਾ ਬਣਾਇਆ ਹੋਇਆ ਡਿਜ਼ਾਈਨ, ਨੈਕ ਤੇ ਟ੍ਰੈਂਡਿੰਗ ਦੇ ਵਿੱਚ ਹੈ ਜੀ। ਇਹ ਡਿਜ਼ਾਈਨ ਲੇਟੈਸਟ ਹੈ ਦੋ ਹਜ਼ਾਰ ਪੱਚੀ ਦਾ। ਤੇ ਦੇਖੋ, ਨੈਕ ਤੇ ਮੈਂ ਬਣਾਇਆ ਇਹ ਡਿਜ਼ਾਈਨ ਤੇ ਫਿਨਿਸ਼ਿੰਗ ਚੈੱਕ ਕਰੋ ਵੀ ਕਿੰਨੀ ਵਧੀਆ ਫਿਨਿਸ਼ਿੰਗ ਆਈ ਹੈ, ਕਿੰਨੀ ਫਿਨਿਸ਼ਿੰਗ ਦੇ ਨਾਲ ਮੈਂ ਇਹ ਤਿਆਰ ਕੀਤਾ। ਇਹ ਹੈ ਨੈਕ ਤੇ ਡਿਜ਼ਾਈਨ ਦਿੱਤਾ ਤੇ ਇਹ ਹੈਗਾ ਜੀ ਬਾਹਾਂ ਤੇ ਸਲੀਵਸ ਦਾ ਡਿਜ਼ਾਈਨ ਹੈ ਇਹ। ਆ ਦੇਖੋ, ਸਲੀਵਸ ਤੇ ਡਿਜ਼ਾਈਨ, neck design ਹੈ। ਇਹ ਹੈਗਾ ਜੀ ਆਪਣੇ ਕੋਲ sleeve design. ਤੇ ਐਦਾਂ ਹੀ ਆਪਾਂ ਨੇ ਫਿਰ ਆਪਾਂ ਪਲਾਜ਼ੋ ਤੇ ਤਿਆਰ ਕੀਤਾ ਬਾਟਮ ਦੇ ਉੱਤੇ। ਆ ਦੇਖੋ, ਇਹ ਆਪਾਂ ਪਲਾਜ਼ੋ ਤਿਆਰ ਕੀਤਾ, ਪਲਾਜ਼ੋ ਦੇ ਉੱਤੇ ਵੀ ਇਹ ਡਿਜ਼ਾਈਨ ਤਿਆਰ ਕੀਤਾ। ਤੇ ਨਾਲ ਇਹਦੇ ਹੈਗਾ ਦੁਪੱਟਾ। ਦੁਪੱਟੇ ਦੇ ਉੱਤੇ ਲਗਾਈ ਹੈ ਜੀ ਮੈਂ ਲੈਸ਼। ਫਿਨਿਸ਼ਿੰਗ ਚੈੱਕ ਕਰਿਓ ਜੀ ਲੈਸ਼ ਦੀ ਵੀ ਕਿੰਨੀ ਕੁ ਫਿਨਿਸ਼ਿੰਗ ਦੇ ਨਾਲ ਮੈਂ ਲੈਸ਼ ਲਗਾਈ ਹੈ। ਆ ਚੈੱਕ ਕਰੋ ਜੀ, ਕਿੰਨੀ ਕੁ ਫਿਨਿਸ਼ਿੰਗ ਦੇ ਨਾਲ ਲਾਈ ਹੈ ਲੈਸ਼। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਵੇਂ ਲੱਗਿਆ ਨੈਕ ਦਾ ਡਿਜ਼ਾਈਨ ਤੇ ਸਲੀਵਸ ਦਾ ਡਿਜ਼ਾਈਨ। ਤੁਸੀਂ ਵੀ ਜੇ ਆਪਣੇ ਸੂਟਾਂ ਦੇ, ਸਿੰਪਲ ਸੂਟਾਂ ਨੂੰ ਐਦਾਂ ਦੀ ਡਿਜ਼ਾਈਨਿੰਗ ਦੇ ਨਾਲ ਵਧੀਆ ਲੁੱਕ ਦੇਣਾ ਚਾਹੁੰਦੇ ਹੋ ਤਾਂ ਮੇਰੇ ਨਾਲ ਜ਼ਰੂਰ ਇੱਕ ਵਾਰ ਸੰਪਰਕ ਕਰੋ। ਪ੍ਰਭਹਰ ਫੈਸ਼ਨ ਬੁਟੀਕ, ਰੁਪਿੰਦਰ ਕੌਰ। ਫੋਨ ਨੰਬਰ ਹੈ ਜੀ ਪਚਾਸੀ ਛੇ ਸੌ ਅਠੱਤਰ ਸਤਵੰਜਾ ਜ਼ੀਰੋ ਜ਼ੀਰੋ ਛੇ, ਸੁੱਦਾਂ ਵਾਲਾ ਮੁਹੱਲਾ, ਪੁਰਾਣੀ ਸਰਹਿੰਦ। ਆਹ ਪਲਾਜ਼ੋ ਦੇ ਡਿਜ਼ਾਈਨ, neck design ਤੇ sleeve design. ਉਮੀਦ ਹੈ ਤੁਹਾਨੂੰ ਇਹ ਡਿਜ਼ਾਈਨ ਵਧੀਆ ਲੱਗਿਆ ਹੋਊਗਾ। ਹਰੇਕ ਪ੍ਰਕਾਰ ਦੇ ਕੱਪੜੇ ਸਿਲਾਈ ਕਰਵਾਉਣ ਦੇ ਲਈ, ਹਰੇਕ ਪ੍ਰਕਾਰ ਦੇ ਕੱਪੜਿਆਂ ਨੂੰ ਡਿਜ਼ਾਈਨਿੰਗ ਦੇਣ ਦੇ ਲਈ, ਰੈਡੀਮੇਡ ਕੱਪੜੇ ਅਲਟਰ ਕਰਵਾਉਣ ਦੇ ਲਈ ਤੇ ਸਿਲਾਈ ਸਿੱਖਣ ਦੇ ਲਈ ਸੰਪਰਕ ਕਰੋ ਜੀ ਪ੍ਰਭਹਰ ਫੈਸ਼ਨ ਬੁਟੀਕ। ਜੇ ਤੁਸੀਂ ਪੂਰੀ ਸਿਲਾਈ ਨਹੀਂ ਸਿੱਖਣਾ ਚਾਹੁੰਦੇ, ਤੁਹਾਨੂੰ ਸਿਲਾਈ ਆਉਂਦੀ ਆ ਪਰ ਸਿਰਫ ਤੁਸੀਂ ਕੁਛ ਕੁ ਡਿਜ਼ਾਈਨ ਸਿੱਖਣੇ ਨੇ ਜਾਂ ਸਿਰਫ ਤੁਸੀਂ ਸਿਲਾਈ ਦੀਆਂ ਇੱਕ ਦੋ ਚੀਜ਼ਾਂ ਹੀ ਸਿੱਖਣੀਆਂ ਨੇ, ਤਾਂ ਵੀ ਤੁਸੀਂ ਮੇਰੇ ਕੋਲ ਸਿੰਗਲ ਵੀ ਸਿੱਖ ਸਕਦੇ ਹੋ। ਵੀ ਚਾਹੇ ਤੁਸੀਂ ਕੋਈ ਇੱਕ ਫਰੋਕ ਸਿੱਖਣੀ ਆ, ਚਾਹੇ ਤੁਸੀਂ ਕੋਈ ਕੋਟ ਸੈੱਟ ਸਿੱਖਣਾ ਹੈ, ਚਾਹੇ ਤੁਸੀਂ ਨੈਕ ਦੇ ਡਿਜ਼ਾਈਨ ਜਾਂ sleeve design ਸਿੱਖਣੇ ਨੇ, ਤਾਂ ਤੁਸੀਂ ਇੱਕ ਇੱਕ ਚੀਜ਼ ਵੀ ਸਿੱਖ ਸਕਦੇ ਹੋ। ਅਤੇ ਜੇ ਤੁਹਾਡੇ ਕੋਲ ਆਉਣ ਦਾ ਟਾਈਮ ਨਹੀਂ ਹੈ ਸਿੱਖਣ ਸਿੱਖਣ ਲਈ, ਵੀ ਤੁਹਾਡੇ ਤੁਸੀਂ ਮੇਰੇ ਕੋਲ ਨਹੀਂ ਆ ਸਕਦੇ, ਤਾਂ ਮੈਂ ਤੁਹਾਨੂੰ ਘਰ ਬੈਠੇ ਵੀ ਸਿਲਾਈ ਸਿਖਾ ਸਕਦੀ ਹਾਂ, ਤਾਂ ਤੁਸੀਂ ਉਹਦੇ ਲਈ ਵੀ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। Thank you so much.